ਠੀਕ ਆ ਸਾਊਂਡ? ਹਾਂ, ਠੀਕ ਆ। ਓਕੇ, ਮੈਂ ਪੁੱਛੂੰਗਾ ਟੈਲੈਂਟ ਔਰ ਡੇਅਰ, ਤੁਸੀਂ ਹੈਂਡ ਰੇਜ਼ ਕਰਨੇ ਆ, ਠੀਕ ਆ ਜੀ? Talent or dare, raise your hand. ਚੱਕ ਦੋ ਉੱਤੇ। ਜੀ ਖਾਨ ਬਾਈ, ਮਾਰੋ, ਕਿਹਨੂੰ ਬੁਲਾਉਣਾ ਹੱਥ? ਕਿਵੇਂ, ਠੀਕ ਆ? ਆ ਕੀ ਹੋ ਗਿਆ? ਓਕੇ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਨਿਰਭਜੀਤ ਸਿੰਘ।
ਕੀ ਨਾਮ ਹੈ?
ਨਿਰਭਜੀਤ ਸਿੰਘ।
ਨਿਰਭਜੀਤ ਸਿੰਘ। ਨਾਂ ਕਿਹਨੇ ਰੱਖਿਆ ਤੁਹਾਡਾ?
ਮੰਮੀ ਨੇ ਰੱਖਿਆ।
ਓਕੇ, ਅੱਛਾ, ਮੈਂ ਇਸ ਤੋਂ ਬਾਅਦ ਹੁਣ ਉੱਥੇ ਬਹਿ ਜਾਊਂਗਾ ਯਾਰ, ਠੀਕ ਹੈ? ਤੇ ਜਿੰਨੇ ਵੀ ਸਟੇਜ ਤੇ ਹੋਣਾ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਣਾ, ਕਿੱਥੋਂ ਦਾ ਰਹਿਣ ਵਾਲਾ, ਠੀਕ ਹੈ, ਤੇ ਕੀ ਪਰਫਾਰਮ ਕਰਨਾ। ਉਸ ਤੋਂ ਬਾਅਦ ਟਾਈਮਰ ਲੱਗ ਜਾਣਾ, 2 ਮਿੰਟ ਮਿਲਣਗੇ ਕਿਉਂਕਿ ਸਾਰਿਆਂ ਨੇ ਪਰਫਾਰਮ ਕਰਨਾ ਨਾ। 2 ਮਿੰਟ ਦੇ ਅੰਦਰ ਪਰਫਾਰਮ ਕਰਨਾ, ਸਾਊਂਡ ਬੰਦ ਹੋਊਗਾ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ, ਠੀਕ ਹੈ ਜੀ? 2 ਮਿੰਟ। ਅੱਛਾ, ਵਿਸ਼ਾਲ ਜੀ ਹੈਗੇ ਨੇ, ਕਿਸੇ ਨੇ ਵੀ ਉਹ ਸੁਰ ਲੈਣਾ ਹੁੰਦਾ, ਕੀ ਕਹਿੰਦੇ ਹੁੰਦੇ ਆ?
ਸੁਰ ਲੈਣਾ ਨਹੀਂ, ਦੱਸੀਦਾ ਹੁੰਦਾ।
ਅੱਛਾ, ਸੁਰ ਦੱਸੀਦਾ ਹੁੰਦਾ। ਲੈਣ ਦੀਆਂ ਗੰਦਾ। ਹਾਂਜੀ।
ਗਾਣਾ ਵੀਰੇ।
ਗਾਉਣਾ ਵਾ? ਪਹਿਲਾਂ ਦੱਸੋ ਆਪਣਾ ਨਾਂ, ਪਿੰਡ ਕਿਹੜਾ, ਸਟੇਜ ਵੱਲ ਹੋ ਕੇ।
ਮੇਰਾ ਵੀਰੇ ਸੁੱਖਾ ਨਾਰੰਗਵਾਲ ਨਾਮ ਆ, ਡੇਹਲੋਂ ਦੇ ਯਾਰ ਮਿੱਤਰ ਨੇ, ਭਰਾ ਨੇ, ਉਹਨਾਂ ਨੇ ਰੱਖਿਆ ਸੀਗਾ। ਤੇ ਪਿੰਡ ਨਾਰੰਗਵਾਲ ਵੀਰੇ।
ਪਿੰਡ ਕਿਹੜਾ?
ਨਾਰੰਗਵਾਲ।
ਨਾਰੰਗਵਾਲ।
ਜ਼ਿਲ੍ਹਾ ਲੁਧਿਆਣਾ, ਫੁੱਲਾਂ ਵਾਲੇ ਕੋਲ।
ਹਾਂਜੀ, ਹਾਂਜੀ, ਮੈਂ ਸਮਝ ਹਾਂ।
ਫੱਲੇ ਵਾਲਾ, ਫੱਲੇ ਵਾਲਾ। ਸਮਝ ਗਿਆ?
ਸਮਝ ਗਿਆ।
ਥੁੱਕ ਚੱਟ ਸਾਲੇ ਸਾਨੂੰ ਆਖਣ ਗੱਦਾਰ, ਮਾੜੀ ਰੰਨ ਵਾਂਗੂ ਚੇਂਜ ਕਰਦੇ ਆ ਯਾਰ। ਸਾਨੂੰ ਦੱਸਦੇ ਆ ਸੈਲਫਿਸ਼ ਆਪ, ਗਿਰਗਟ ਤਰ੍ਹਾਂ ਚੇਂਜ ਰੰਗ ਕਰਕੇ। ਸਾਡੇ ਲਈ ਪਲੋਨੀਅਮ 210, ਉਹ ਵੀ ਪਤਾ ਕੌਣ ਗੁਲਕੰਦ ਵਰਗੇ। ਉਹ ਯਾਰਾਂ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ। ਯਾਰਾਂ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ। ਨਾ ਨਾ ਕੁੜੀਆਂ ਫਸਾਉਣ ਵਾਲੇ ਆਂ, ਹਾਂ ਹਾਂ ਕੁੜੀਆਂ ਵਸਾਉਣ ਵਾਲੇ ਆਂ। ਸਾਂਝੀ ਧੀਆਂ ਭੈਣਾਂ ਸਦਾ ਮੰਨੀਆਂ ਅਸੀਂ, ਲਾਉਂਦੇ ਜਿਹੜੇ ਸਿਰਾ ਉਹ ਤੋਂ ਚੁੰਨੀਆਂ ਅਸੀਂ। ਉਹ ਤੀਵੀਂ ਬਾਝ ਤੇ ਕੱਟ ਖੰਭ ਕਰਦੇ, ਤੇ ਨਾ ਹੀ ਆ ਮਸ਼ੂਕਾਂ ਪਿੱਛੇ ਜੰਗ ਕਰਦੇ। ਉਹ ਯਾਰਾਂ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ।
ਸਾਡੇ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ। ਸਰਕਲ ਬਹੁਤਾ ਆਪਾਂ ਰੱਖਿਆ ਨੀ ਵੱਡਾ, ਯਾਰ ਜਾਂ ਬੈਰੀ ਨਾ ਬਣੇ ਸੱਜਾ ਖੱਬਾ। ਢਾਲੀਵਾਲ ਗਰੇਵਾਲ ਚਮਾਰ ਤਿੰਨੋਂ ਇਕੱਠੇ, ਫਿਰਦੇ ਨੂੰ ਦੇਖ ਫਿਰਦੇ ਨੇ ਕਈ ਮੱਚੇ। ਨਾਰੰਗਾਲੀਏ ਦੇ ਨਾਲ ਸ਼ਹਿਆਂ ਕਰੀਆਂ, ਉਹ ਨੀ ਮਿਲਾਵਟਾਂ ਪਸੰਦ ਕਰਦੇ। ਮਿੱਤਰਾਂ ਤੇ ਫਿਰਦੇ ਆ ਗੇਮਾਂ ਪਾਉਣ ਨੂੰ, ਆਓ ਚੱਲਦਾ ਬਰੈਣ ਜਿਹਦਾ ਲੰਗ ਮਾਰ ਕੇ। ਯਾਰਾਂ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ।
ਕਿਆ ਬਾਤ ਹੈ,
ਸਾਡੇ ਬਾਰੇ ਸੋਚਦੇ ਜੋ ਮਾੜਾ ਰਹਿੰਦੇ ਨੇ, ਬਾਂਹ ਉਹਨਾਂ ਨੂੰ ਹਲਾਵਾਂ ਮੁੱਠੀ ਬੰਦ ਕਰਕੇ।
ਕਿਆ ਬਾਤ ਹੈ। ਗਾਣੇ ਦਾ ਨਾਮ ਹੈ ਮੁੱਠੀ ਬੰਦ ਕਰਕੇ।
ਅੱਛਾ, ਤੂੰ ਆਪ ਲਿਖਿਆ? ਤਾਂ ਹੀ ਕਮਜ਼ੋਰ ਆ, ਬਾਂਹ ਵੱਧ ਹਿਲਾਉਣਾ ਹੈ।
ਤੇ ਵੀਰੇ
ਅੱਛਾ, ਲਿਖਦਾ ਬਹੁਤ ਸੋਹਣਾ ਗਾ।
ਇੱਕ ਵਾਰ ਤੁਹਾਡੇ ਲਈ ਵੀ ਆ।
ਮੇਰੇ ਲਈ ਤਾਂ ਮੈਂ ਠੀਕ ਹੈ, ਮੈਂ ਜਿਹੜੀ ਗੱਲ ਮੈਂ ਕਹਿੰਦਾ ਸੁਣ ਤਾਂ ਲੈ।
ਯਾਰ ਸਾਵਲੇ ਰੰਗ ਦਾ ਜਾਵੇ, ਖਰਿਆਂ 'ਚ ਗਿਣਿਆ ਨਾਰੇ ਨੀ।
ਵੈਰੀ ਗੁੱਡ, ਬਹੁਤ ਸੋਹਣਾ ਲਿਖਦਾ, ਬਹੁਤ ਸੋਹਣਾ ਗਾ।
ਧੰਨਵਾਦ।
ਲਿਖਣਾ ਜਾਣ, ਗਾਉਣਾ ਛੱਡ ਦੇ।
ਹਾਂ, ਹੁਣ ਮੈਂ ਉਹ ਹੀ ਲੈ ਕੇ ਆਈ ਆ ਵੀਰੇ,
ਹਾਂ, ਬਸ ਲਿਖਣਾ ਬਹੁਤ ਸੋਹਣਾ ਲਿਖਦਾ। ਉਹ ਮਨਦੀਪ, ਆਹ ਗਾਣਾ ਲੈ ਲਈ, ਉਹ ਸਾਵਲੇ ਰੰਗ ਵਾਲਾ।
ਮੁੱਠੀ ਵਾਲਾ, ਯਾਰ ਸਾਵਲੇ ਵਾਲਾ, ਯਾਰ ਸਾਵਲੇ, ਯਾਰ ਸਾਵਲੇ ਰੰਗ ਦਾ ਜਾਵੇ, ਖਰਿਆਂ 'ਚ ਗਿਣਿਆ ਨਾਰੇ ਨੀ।
ਨਹੀਂ, ਮੁੱਠੀ ਵਾਲਾ ਤਾਂ ਤੂੰ ਗਾ। ਹਾਂ, ਸਾਵਲੇ
ਇੱਕ ਪੈਰਾ ਸੁਣਾ ਦੇਵਾਂ।
ਸੁਣਾ ਦੇ ਚੱਲ ਯਾਰ।
ਨੀ ਜੋਬ ਜਿਵੇਂ ਸਰਕਾਰੀ ਨੂੰ, ਲੋਕ ਤਰਸਣ ਸਾਡੀ ਯਾਰੀ ਨੂੰ। ਪਾਲੂ ਹੱਥ ਕੌਣ ਭਰਾਵਾਂ ਨੂੰ, ਜੱਟ ਖਾਜੂ ਦੁਨੀਆ ਸਾਰੀ ਨੂੰ। ਸੰਨ ਚਾੜਦਾ ਰਾਤਾਂ ਨੂੰ ਤੇ ਦਿਨੇ ਦਿਖਾਉਂਦਾ ਤਾਰੇ ਨੀ। ਯਾਰ ਸਾਵਲੇ ਰੰਗ ਦਾ ਜਾਵੇ, ਖਰਿਆਂ 'ਚ ਗਿਣਿਆ ਨਾਰੇ ਨੀ।
ਨਾਰੇ ਨਹੀਂ।
ਯਾਰ ਸਾਵਲਾ ਰੰਗ ਦਾ ਜਾਵੇ, ਖਰਿਆਂ 'ਚ ਗਿਣਿਆ ਨਾਰੇ ਨੀ।
ਕਿਆ ਬਾਤ ਹੈ, ਬਹੁਤ ਬਹੁਤ ਤਾੜੀਆਂ।